ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ Jagjit Singh Dallewal ਨੂੰ ਅੱਜ ਪੂਰੇ ਚਾਲੀ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਹੋਏ। ਦੂਸਰੇ ਪਾਸੇ ਜੇ ਗੱਲ ਕਰੀਏ, ਪੰਜਾਬ ਦੇ ਲੋਕਾਂ ਅਤੇ ਪੰਜਾਬ ਦੇ ਪੰਥ ਵੱਲੋਂ ਸਾਥ ਦਿੱਤਾ ਜਾ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਦਾ। ਦੂਸਰੇ ਪਾਸੇ ਕੁਝ ਨੌਜਵਾਨ ਜਗਜੀਤ ਸਿੰਘ ਡੱਲੇਵਾਲ ਦਾ ਵਿਰੋਧ ਵੀ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਜੇਕਰ ਉਹ ਸੱਚਮੁੱਚ ਹੀ ਮਰਨ ਵਰਤ ਉੱਤੇ ਬੈਠੇ ਹੋਏ ਨੇ ਤਾਂ ਟੀਵੀ ਉਤੇ ਸੀਸੀਟੀਵੀ ਜਿਹੜੇ ਕੈਮਰੇ ਕਿਉਂ ਨਹੀਂ ਲਗਾ ਦਿੱਤੇ ਜਾਂਦੇ, ਤਾਂ ਕਿ ਜਨਤਾ ਨੂੰ ਪਤਾ ਲੱਗੇ ਕਿ ਜਗਜੀਤ ਸਿੰਘ ਡੱਲੇਵਾਲ ਸੱਚਮੁੱਚ ਕੁਝ ਖਾ ਰਹੇ ਨੇ, ਪੀ ਰਹੇ ਨੇ ਜਾਂ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ। ਪਹਿਲਾਂ ਉਸ ਨੌਜਵਾਨ ਦੀ ਗੱਲ ਸੁਣਦੇ ਹਾਂ, ਫਿਰ ਇਸ ਬਾਰੇ ਵਿਚਾਰ ਵਟਾਂਦਰਾ ਕਰਾਂਗੇ।
ਇੱਥੇ ਕਮੈਂਟ ਕਰਕੇ ਦੱਸ ਦਿਓ, ਸਿੱਖ ਧਰਮ ਦੇ ਵਿੱਚ ਆਪਣੇ ਮ- ਵਰਤ ਹੈਗੇ ਆ ਭਾਈ? ਦੱਸ ਦਿਓ ਜੇ ਹੈਗੇ ਆ ਤਾਂ ਮੈਨੂੰ। ਆਪਣੇ ਤਾਂ ਹੈ ਹੀ ਸਾਰਾ ਜੀਵਨ ਹੀ ਆਪਣਾ ਤਾਂ ਸੰਘਰਸ਼ਾਂ ਵਾਲਾ ਵਾ ਯਾਰ। ਤਾਂ ਹੀ ਤਾਂ ਮੈਂ ਕਹਿੰਦਾ, ਜਦੋਂ ਆਪਣੀ ਲੱਗਣ ਦੀ ਵਾਰੀ ਆਈ, ਪੰਧੇਰ ਵਰਗੇ ਕਹਿੰਦੇ ਨੇ ਅਸੀਂ ਮਰਨ ਵਰਤ ਰੱਖਾਂਗੇ ਯਾਰ। ਫੇਰ ਰੋਜ਼ ਵੀਡੀਓ ਪਾਇਆ ਕਰਨਗੇ ਜੀ, ਅੱਜ ਪੰਜ ਦਿਨ ਹੋ ਗਏ ਜੀ, ਅੱਜ ਦਸ ਦਿਨ ਹੋ ਗਏ ਜੀ, ਅੱਜ ਪੰਦਰਾਂ ਦਿਨ ਹੋ ਗਏ ਜੀ, ਅੱਜ ਵੀਹ ਦਿਨ ਹੋ ਗਏ ਜੀ, ਹਾਲਤ ਨਾਜ਼ੁਕ ਆ ਜੀ, ਅੱਜ ਆਹ ਹੋ ਗਿਆ ਜੀ, ਅੱਜ ਉਹ ਹੋ ਗਿਆ ਜੀ। ਤੇ ਜਦੋਂ ਅਸੀਂ ਵੀਡੀਓ ਕਹਿੰਦੇ ਆ ਕਿ ਵੀਡੀਓ ਚੌਵੀ ਘੰਟੇ ਚਲਾਓ, ਲਾਈਵ ਕਰੋ, ਫੇਰ ਕੋਈ ਸਾਨੂੰ ਗਾਲਾਂ ਕੱਢਦੇ ਆ ਯਾਰ, ਫੇਰ ਸਾਨੂੰ ਧਮਕੀਆਂ ਦਿੰਦੇ ਆ ਕਿ ਤੂੰ ਕੌਣ ਹੁੰਦਾ ਕਹਿਣ ਵਾਲਾ, ਸਾਤੋਂ ਵੀਡੀਓ ਮੰਗਣ ਵਾਲਾ। ਫੇਰ ਤੁਸੀਂ ਕੌਣ ਹੁੰਦੇ ਹੋ ਪੀਟਰ ਪਿੰਡ 'ਚ ਲੀਡਰਾਂ ਨੂੰ ਘੇਰਨ ਵਾਲੇ ਭਾਈ? ਜੇ ਅਸੀਂ ਤੁਹਾਨੂੰ ਨਹੀਂ ਪੁੱਛ ਸਕਦੇ, ਫੇਰ ਤੁਸੀਂ ਲੀਡਰਾਂ ਨੂੰ ਕੌਣ ਹੁੰਦੇ ਹੋ ਪੁੱਛਣ ਵਾਲੇ? ਪਰ ਤੁਸੀਂ ਵੀ ਬੰਦ ਕਰੋ ਇਹ ਚੀਜ਼ਾਂ, ਤੇ ਤੁਸੀਂ ਵੀ ਬੰਦ ਕਰੋ ਨਾ ਇਹ ਚੀਜ਼ਾਂ ਕਰਨੀਆਂ। ਜੇ ਤੁਸੀਂ ਆਪ ਨਹੀਂ ਸਵਾਲਾਂ ਦੇ ਜਵਾਬ ਦੇ ਸਕਦੇ ਕਿਸੇ ਦੇ, ਫਿਰ ਤੁਹਾਨੂੰ ਵੀ ਕੋਈ ਹੱਕ ਨਹੀਂ ਕਿਸੇ ਲੀਡਰ ਨੂੰ ਸਵਾਲ ਕਰਨ ਦਾ ਜਿਹੜਾ ਇਹਨਾਂ ਦਾ ਕੈਡਰ ਆ। ਫਿਰ ਤੁਹਾਨੂੰ ਵੀ ਕੋਈ ਹੱਕ ਨਹੀਂ ਕਿਸੇ ਨੂੰ ਗਲਤ ਮਲਤ ਲਿਖਣ ਦਾ। ਫਿਰ ਤੁਹਾਨੂੰ ਵੀ ਕੋਈ ਹੱਕ ਨਹੀਂ ਕਿਸੇ ਸਰਕਾਰ ਨੂੰ ਜਾਂ ਕਿਸੇ ਪਾਰਟੀ ਨੂੰ ਗਲਤ ਕਹਿਣ ਦਾ, ਜੇ ਤੁਸੀਂ ਸਵਾਲਾਂ ਦੇ ਜਵਾਬ ਨਹੀਂ ਆਪ ਦੇ ਸਕਦੇ। ਠੀਕ ਨਹੀਂ? ਬਾਕੀ ਮਨਜੀਤ ਸਿੰਘ ਰਾਏ, ਮੇਰੀ ਗੱਲ ਸੁਣ ਲੈ, ਤੇਰੇ ਵਰਗੇ
ਮੰਨ ਲਓ ਇਸ ਨੌਜਵਾਨ ਵੱਲੋਂ ਟਿੱਪਣੀ ਕੀਤੀ ਜਾ ਰਹੀ ਹੈ, ਸ਼ੱਕ ਕੀਤਾ ਜਾ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਉੱਤੇ ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ ਹੋਇਆ ਹੈ ਤਾਂ ਚੌਵੀ ਘੰਟੇ ਲਾਈਵ ਹੋਣਾ ਚਾਹੀਦਾ ਹੈ, ਯਾਨੀ ਕਿ ਉਸ ਦੇ ਮਰਨ ਵਰਤ ਉੱਤੇ ਇਸ ਨੌਜਵਾਨ ਵੱਲੋਂ ਸ਼ੱਕ ਕੀਤਾ ਜਾ ਰਿਹਾ ਹੈ। ਇਹ ਪੰਜਾਬ ਅਤੇ ਪੰਜਾਬੀਅਤ ਦੇ ਖਿਲਾਫ ਬੋਲਦਾ ਹੈ, ਸਿੱਖ ਅਤੇ ਸਿੱਖੀ ਦੇ ਖਿਲਾਫ ਬੋਲਦਾ ਹੈ। ਖਾਸ ਕਰਕੇ ਹੁਣ ਇਹ ਆਪਣੀ ਰੱਜ ਕੇ ਭੜਾਸ ਕੱਢ ਰਿਹਾ ਹੈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵਿਰੁੱਧ। ਕਹਿ ਰਿਹਾ ਹੈ ਕਿ ਉਹ ਲਾਈਵ ਹੋਣਾ ਚਾਹੀਦਾ ਹੈ ਜਿੱਥੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ, ਤਾਂ ਕਿ ਲੋਕਾਂ ਦੇ ਸਾਹਮਣੇ ਸੱਚ ਸਾਹਮਣੇ ਆਵੇ, ਉਹ ਕੁਝ ਖਾ ਕੁਝ ਪੀ ਤਾਂ ਨਹੀਂ ਰਹੇ। ਲੇਕਿਨ ਇਸ ਨੌਜਵਾਨ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਜਗਜੀਤ ਸਿੰਘ ਡੱਲੇਵਾਲ ਇਕੱਲੇ ਪੰਜਾਬ ਆਪਣੇ ਪਰਿਵਾਰ ਵਾਸਤੇ ਨਹੀਂ, ਪੂਰੇ ਭਾਰਤ ਦੇ ਕਿਸਾਨਾਂ, ਉਹਨਾਂ ਦੀਆਂ ਜ਼ਮੀਨਾਂ ਅਤੇ ਉਹਨਾਂ ਦੇ ਬੱਚਿਆਂ ਦੇ ਹੱਕ ਵਿੱਚ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਇੱਕ ਪਾਸੇ ਕੈਂਸਰ ਪੇਸ਼ੈਂਟ ਨੇ, ਦੂਸਰੇ ਪਾਸੇ ਅੱਜ ਉਹਨਾਂ ਨੂੰ ਪੂਰੇ ਚਾਲੀ ਦਿਨ ਹੋ ਗਏ ਨੇ। ਇਹੋ ਜਿਹੇ ਕਈ ਭਮੱਕੜ ਹੁੰਦੇ ਨੇ, ਘੜੰਮ ਚੌਧਰੀ ਹੁੰਦੇ ਨੇ, ਜਿਹੜੇ ਕਿਸਾਨੀ ਧਰਨੇ ਨੂੰ ਅੰਦਰ ਖਾਤੇ ਢਾਹ ਲਾਉਂਦੇ ਨੇ ਅਤੇ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕਰਦੇ ਨੇ। ਯਾਨੀ ਕਿ ਇਹ ਸਿੱਧਾ ਹੀ ਚੈਲੰਜ ਕਰ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਕਿ ਚੌਵੀ ਘੰਟੇ ਲਾਈਵ ਹੋਣਾ ਚਾਹੀਦਾ ਹੈ ਜਗਜੀਤ ਸਿੰਘ ਡੱਲੇਵਾਲ, ਜੇਕਰ ਉਹ ਕੁਝ ਖਾ ਨਹੀਂ ਰਹੇ, ਕੁਝ ਪੀ ਨਹੀਂ ਰਹੇ। ਯਾਨੀ ਕਿ ਇਹ ਬੰਦੇ ਏਜੰਸੀਆਂ ਦੇ ਪਿੱਛੇ ਲੱਗ ਕੇ ਕੰਮ ਕਰਦੇ ਆ ਜਾਂ ਕਿਸੇ ਦੀ ਆੜ ਦੇ ਵਿੱਚ ਕੰਮ ਕਰਦੇ ਆ ਜਾਂ ਇਹ ਲੋਕ ਮੰਦਬੁੱਧੀ ਹੁੰਦੇ ਨੇ। ਅਸੀਂ ਵੀ ਜਗਜੀਤ ਸਿੰਘ ਡੱਲੇਵਾਲ ਦੀ ਹੱਕ ਦੀ ਸਪੋਰਟ ਦੀ ਗੱਲ ਕਰਾਂਗੇ, ਕਿਉਂਕਿ ਉਹ ਇਕੱਲੇ ਪੰਜਾਬ ਵਾਸਤੇ ਨਹੀਂ, ਉਹ ਇਕੱਲੇ ਕਿਸੇ ਸੂਬੇ ਵਾਸਤੇ ਨਹੀਂ, ਉਹ ਪੂਰੇ ਭਾਰਤ ਦੇ ਕਿਸਾਨਾਂ, ਉਹਨਾਂ ਦੀਆਂ ਫਸਲਾਂ ਅਤੇ ਉਹਨਾਂ ਦੇ ਬੱਚਿਆਂ ਦੇ ਹੱਕ ਵਿੱਚ ਮਰਨ ਵਰਤੇ ਬੈਠੇ ਹੋਏ ਨੇ। ਇਹੋ ਜਿਹੇ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਬਾਜ਼ ਆ ਜਾਣਾ ਚਾਹੀਦਾ ਹੈ।